ਜ਼ਿੰਦਾਬਾਦ ਨੂੰ ਲਾਈਵ ਦੇਖਦੇ ਤੁਹਾਡੇ ਆਪਣੇ ਹੋਸਟ ਤੇ ਦੋਸਤ ਮੇਜਰ ਸਿੰਘ ਚੱਕ ਸਾਹਿਬ ਵੱਲੋਂ ਮੈਂ ਤੁਹਾਨੂੰ ਸਾਰਿਆਂ ਨੂੰ welcome ਕਰਦਾ, ਸਤਿਕਾਰ ਕਰਦਾ। ਜਿੱਦਾਂ ਤੁਹਾਨੂੰ ਵੀ ਪਤਾ, ਕਿਸੇ ਨਾ ਕਿਸੇ ਮੁੱਦੇ ਦੇ ਉੱਤੇ ਆਪਾਂ ਗੱਲਬਾਤ ਲੈ ਕੇ ਤੁਹਾਡੇ ਤੱਕ ਪੇਸ਼ ਹੁੰਦੇ ਰਹਿੰਦੇ ਹਾਂ ਤੇ ਖਾਸ ਕਰਕੇ ਕਾਂਗਰਸ ਦੇ ਵਿੱਚ ਜਿਹੜਾ ਉੱਠਿਆ ਜਾਤੀਵਾਦ ਦਾ ਕਲੇਸ਼, ਚਰਨਜੀਤ ਸਿੰਘ ਚੰਨੀ ਸਾਬਕਾ ਸਾਡੇ ਮੁੱਖ ਮੰਤਰੀ ਪੰਜਾਬ, ਉਹਨਾਂ ਦੇ ਇੱਕ ਸਪੀਚ ਦੀ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਤੁਰੀ ਫਿਰਦੀ ਆ, ਉਹਦੀ ਆਪਾਂ ਥੋੜੀ ਹਲਕੀ ਫੁਲਕੀ ਜਿਹੀ ਗੱਲਬਾਤ ਕਰਨੀ, ਉਹਦਾ ਕੀ ਸੱਚ ਹੈ ਤੇ ਗੱਲਬਾਤ ਕੀ ਹੈ, ਤੇ ਥੋੜੀ ਜਿਹੀ ਆਪਾਂ ਗੱਲਬਾਤ ਕਰਾਂਗੇ। ਤੇ ਮੇਰੇ ਨਾਲ ਪੰਥ ਦਰਦੀ ਮੇਰੇ ਬਹੁਤ ਹੀ ਰਿਸਪੈਕਟਡ ਸਰਦਾਰ ਨਛੱਤਰ ਸਿੰਘ ਚੌਹਾਨ ਸਾਹਿਬ ਜ਼ਿੰਦਾਬਾਦ ਨਾਲ ਜੁੜੇ ਆ। ਆਜੋ ਚੌਹਾਨ ਸਾਹਿਬ ਤੋਂ ਥੋੜਾ ਜਿਹਾ ਪੁੱਛਦੇ ਆ ਤੇ ਮੈਂ ਆਪਣੀ ਨੌਲੇਜ ਵਿੱਚ ਵਾਧਾ ਕਰਦਾ, ਤੁਹਾਡੀ ਤੇ ਵੀ ਗੱਲਬਾਤ ਕਰਾਉਣੀ। ਆਜੋ ਚੌਹਾਨ ਸਾਹਿਬ ਨਾਲ ਫਤਿਹ ਬੁਲਾਈਏ। ਚੌਹਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਚੌਹਾਨ ਸਾਹਿਬ, ਠੀਕ ਠਾਕ ਹੋ?
ਹਾਂਜੀ, ਹਾਂਜੀ, ਬਿਲਕੁਲ ਜੀ।
ਜਿੱਥੇ ਕਿਤੇ ਵੀ ਗੱਲਬਾਤ ਚੱਲਦੀ ਹੈ ਤੇ ਖਾਸ ਕਰਕੇ ਜੇ ਕੋਈ ਪੰਜਾਬ ਦੇ ਮੁੱਦੇ ਦੀ ਗੱਲਬਾਤ ਚੱਲਦੀ, ਤੇ ਅੱਜ ਕੱਲ ਤੁਹਾਨੂੰ ਵੀ ਪਤਾ ਪੰਜਾਬ ਦੇ ਵਿੱਚ ਮੁੱਦੇ ਹੀ ਮੁੱਦੇ, ਮੁੱਦੇ ਹੀ ਮੁੱਦੇ ਹੋਏ ਪਏ ਆ। ਜਿੱਧਰ ਵੀ ਗੱਲਬਾਤ ਕਰ ਲਈਏ, ਇੱਧਰ ਸੁਣ ਲਈਏ, ਸੋਸ਼ਲ ਮੀਡੀਆ ਭਰਿਆ ਪਿਆ ਹੈ ਤੇ ਕਾਂਗਰਸ ਦਾ ਜਿਹੜਾ ਖਾਸ ਕਰਕੇ ਕਾਟੋ ਕਲੇਸ਼, ਜਿੱਦਾਂ ਆਪਾਂ ਅੱਗੇ ਵੀ ਪ੍ਰੋਗਰਾਮ ਬੜੇ ਕਰ ਚੁੱਕੇ ਹਾਂ, ਕਾਂਗਰਸ ਦਾ ਕਾਟੋ ਕਲੇਸ਼ ਨਹੀਂ ਮੁੱਕ ਰਿਹਾ ਤੇ ਨਵੀਂ ਕੋਈ ਨਾ ਕੋਈ ਗੱਲ ਸੁਣਨ ਨੂੰ ਦੇਖਣ ਨੂੰ ਮਿਲਦੀ ਹੈ। ਸੋਸ਼ਲ ਮੀਡੀਆ ਪੂਰਾ ਭਰਿਆ ਪਿਆ ਹੈ ਤੇ ਖਾਸ ਕਰਕੇ ਸਾਡੇ ਸਾਬਕਾ ਮੁੱਖ ਮੰਤਰੀ ਕਾਂਗਰਸ ਦੇ ਚਰਨਜੀਤ ਚੰਨੀ ਸਾਹਿਬ ਦਾ ਇੱਕ ਜਿਹੜੀ ਸਪੀਚ ਸਾਹਮਣੇ ਵੀਡੀਓ ਆਈ ਆ ਤੇ ਉਹਨੇ ਥੋੜਾ ਜਿਹਾ ਉਹਦੇ ਵਿੱਚ ਜਾਤੀਵਾਦ ਦੀ ਗੱਲਬਾਤ ਕੀਤੀ ਆ ਬਈ ਇਸ ਕਾਸਟ ਨੂੰ ਜ਼ਿਆਦਾ ਤੇ ਉਸ ਕਾਸਟ ਨੂੰ ਕੁਝ ਜ਼ਿਆਦਾ ਦਿੱਤਾ ਗਈਆਂ ਸੀਟਾਂ, ਤੇ ਉਹਦੇ ਵਿੱਚ ਥੋੜੀ ਜਿਹੀ ਆਪਾਂ ਬਰੀਫ ਦੇ ਵਿੱਚ ਗੱਲਬਾਤ ਕਰੀਏ। ਚੌਹਾਨ ਸਾਹਿਬ, ਤੁਹਾਡਾ ਕੀ ਵਿਊ ਇਹਦੇ ਬਾਰੇ?
ਮੇਜਰ ਸਿੰਘ ਜੀ, ਮੈਂ ਤਾਂ ਇਹ ਸਮਝਦਾ ਹੈਗਾ ਕਿ ਇੱਕ ਆਮ ਬੰਦੇ ਦੀ ਜਿਹੜੀ ਸੋਚ ਹੈਗੀ ਨਾ, ਉਹ ਹਰ ਇਸ ਤਰੀਕੇ ਨਾਲ ਸੋਚੇਗਾ ਉਹ ਭਈ ਇੱਕ ਸਾਲ ਦੇ ਸਾਲ, ਤੁਸੀਂ ਕਹਿ ਸਕਦੇ ਵੀ ਇੱਕ ਸਾਲ ਅਗਲੀ ਜਿਹੜੀ ਇਲੈਕਸ਼ਨ ਹੋਣ ਵਿੱਚ ਰਹਿੰਦਾ ਹੈਗਾ।
ਹਾਂਜੀ।
ਔਰ ਉਹਦੇ ਵਿੱਚ ਚਾਹੀਦਾ ਤਾਂ ਇਹ ਹੈਗਾ ਵੀ ਇਸ ਵੇਲੇ ਜੇ ਕੋਈ ਪਿਛਲੀਆਂ ਤੁਹਾਡੀਆਂ ਆਪਸ ਵਿੱਚ ਕੋਈ ਇੱਕ ਦੂਜੇ ਨਾਲ ਮਨ ਮੁਟਾਵ ਹੈਗਾ ਵੀ ਆ, ਜਾਂ ਕਿਤੇ ਤੁਸੀਂ ਸਮਝਦੇ ਜ਼ਿਆਦਤੀ ਵੀ ਹੈਗੀ ਆ, ਤਾਂ ਉਹਨੂੰ ਅੰਦਰ ਬਹਿ ਕੇ ਗੱਲ ਕਰਨ ਵਿੱਚ ਕੋਈ ਹਰਜ ਨਹੀਂ ਹੋ ਸਕਦਾ। ਠੀਕ ਹੈ। ਪਰ ਜੋ ਇਹ ਹੁਣ ਲੱਗਦੀ ਗੱਲ ਇਹ ਆ ਵੀ ਇਹ ਪਹਿਲੀ ਗੱਲ ਤਾਂ ਇਹ ਆ ਵੀ ਜਿੰਨੇ ਵੀ ਇਹੋ ਕਾਂਗਰਸ ਦੇ ਪੰਜਾਬ ਦੇ ਵਿੱਚ ਲੀਡਰ ਹੈਗੇ ਆ, ਇਹ ਇਕੱਠੇ ਹੋ ਕੇ ਬਹਿ ਹੀ ਨਹੀਂ ਸਕਦੇ ਹੈਗੇ। ਇਹਨਾਂ ਦਾ ਆਪਸ ਵਿੱਚ ਕਾਟੋ ਕਲੇਸ਼ ਕਦੀ ਬੰਦ ਹੋਇਆ ਹੀ ਨਹੀਂ ਕਦੀ ਵੀ।
ਹੋਇਆ ਨਹੀਂ, ਬਿਲਕੁਲ।
ਕਿਉਂਕਿ ਸਾਰੇ ਇਹੋ ਜਿੰਨੇ ਵੀ ਹੈਗੇ ਆ, ਇਹ ਸਾਰੇ ਇੱਕ ਦੂਜੇ ਨੂੰ ਕਿਸੇ ਦੇ ਅੰਡਰ ਹੇਠ ਕੰਮ ਕਰਕੇ ਰਾਜੀ ਨਹੀਂ ਹੈਗੇ।
ਰਾਜੀ ਨਹੀਂ।
ਤੇ ਡਿਸਪਲਿਨ ਵਿੱਚ ਬਿਲਕੁਲ ਨਹੀਂ ਹੈਗੇ ਔਰ ਜਿੰਨੇ ਚਿਹਰੇ ਹੈਗੇ ਸਾਰੇ ਹੀ ਮੁੱਖ ਮੰਤਰੀ ਬਣਨਾ ਚਾਹੁੰਦੇ ਆ।
ਸਹੀ ਗੱਲ ਆ।
ਠੀਕ ਹੈ। ਹੁਣ ਉਹਦੇ ਵਿੱਚ ਜਿਹੜੇ ਇਹਨਾਂ ਨੂੰ ਆਪਣੇ ਆਪ ਵਿੱਚ ਲੱਗਣ ਲੱਗ ਪੈਂਦਾ ਵੀ ਸ਼ਾਇਦ ਮੈਂ ਪਿੱਛੇ ਨਾ ਰਹਿ ਜਾਵਾਂ ਜਾਂ ਅੱਗੇ ਨਾ ਹੋ ਜਾਵਾਂ, ਕੀ ਹੋ ਜਾਵੇ। ਤੇ ਇਹ ਜਿੱਥੇ ਵੀ ਜਿੰਨੇ ਵੀ ਹੈਗੇ ਸਾਰੇ ਆਪਣੇ ਆਪ ਨੂੰ ਹਰ ਜਗ੍ਹਾ ਮੁੱਖ ਮੰਤਰੀ ਦੇ ਤੌਰ ਤੇ ਉਸ ਹਿਸਾਬ ਨਾਲ ਹੀ ਗੱਲ ਕਰਦੇ ਆ। ਤੇ ਦੂਜੀ ਰਹੀ ਗੱਲ ਇਹੋ ਵੀ ਜਿਹੜੀ ਜੇ ਇਹੋ ਜਾਤੀਵਾਦ ਵਾਲੀ ਗੱਲ ਕੋਈ ਹੈਗੀ ਵੀ ਹੈਗੀ ਆ, ਤੇ ਇਹਨੂੰ ਅੰਦਰ ਬੈਠ ਕੇ ਸਿਆਣਪ ਤਾਂ ਇਹੋ ਹੀ ਸੀ ਵੀ ਉਹ ਗੱਲ ਕਰ ਲਈ ਜਾਂਦੀ ਹੈ ਉਹ।
ਬਿਲਕੁਲ।
ਪਰ ਮੈਨੂੰ ਲੱਗਦਾ ਇਹ ਆ ਵੀ ਜਿੱਦਾਂ ਬਾਕੀ ਲੋਕ ਛਾਲਾਂ ਮਾਰ ਰਹੇ ਆ ਨਾ ਦੂਜੇ ਪਾਰਟੀਆਂ ਜਾਣ ਲਈ,
ਹਾਂਜੀ।
ਇਹ ਵੀ ਹੋ ਸਕਦਾ ਹੈ ਵੀ ਕਿਸੇ ਪਾਸਿਓਂ ਕੋਈ ਇਹਨਾਂ ਨੂੰ ਦਿਸ ਰਿਹਾ ਹੋਵੇ ਵੀ ਮੈਂ ਜੇ ਮੈਂ ਛੱਡਣਾ ਹੈਗਾ ਤੇ ਮੈਂ ਦੂਜੇ ਪਾਸੇ ਤੇ ਜਾਣਾ ਤੇ ਮੈਂ ਇਦਾਂ ਦੀ ਗੱਲ ਵੀ ਕਰ ਦਿਆਂ।
ਹੂੰ ਹੂੰ ਹਾਂ ਬਿਲਕੁਲ।
ਇਹ ਵੀ ਪੋਸਿਬਿਲਿਟੀ ਹੋ ਸਕਦੀ ਆ।
ਚੌਹਾਨ ਸਾਹਿਬ, ਇੱਕ ਮਿੰਟ ਤੁਹਾਨੂੰ ਰੋਕੂੰਗਾ ਤੇ ਨਾਲ ਮੈਨੂੰ ਨਾਲ ਨਾਲ ਇੱਕ ਮੈਸੇਜ ਆ ਰਿਹਾ ਸਾਡੇ ਸਰਬਜੀਤ ਭਾਜੀ ਹੁਣਾਂ ਦਾ, ਉਹਨਾਂ ਨੇ ਵੀ ਸਾਨੂੰ ਲਿਖ ਕੇ ਭੇਜਿਆ ਵੀ ਚੰਨੀ ਸਾਹਿਬ ਦਾ ਜਿਹੜਾ ਹੁਣ ਇੱਕ ਇਹ ਬਿਆਨ ਸੋਸ਼ਲ ਮੀਡੀਆ ਤੇ ਆ ਰਿਹਾ, ਵੀਡੀਓ ਘੁੰਮ ਰਹੀ ਹੈ, ਪਰ ਉਸ ਤੋਂ ਬਾਅਦ ਨਵਾਂ ਉਹਨਾਂ ਦਾ ਇੱਕ ਹੋਰ ਇੱਕ ਉਹਨਾਂ ਦਾ ਆਪਣਾ ਪਰਸਨਲੀ ਇੱਕ ਬਿਆਨ ਆਇਆ। ਉਹਨਾਂ ਨੇ ਕਿਹਾ ਵੀ ਇਹ ਜਿਹੜਾ ਸਿਰਫ ਮੇਰੇ ਖਿਲਾਫ ਇੱਕ ਕਹਿੰਦੇ ਹੁੰਦੇ ਆ ਭੰਡੀ ਪ੍ਰਚਾਰ ਕੀਤਾ ਜਾ ਰਿਹਾ, ਵੀ ਮੈਂ ਇਦਾਂ ਦਾ ਕੋਈ ਬਿਆਨ ਨਹੀਂ ਦਿੱਤਾ ਤਾਂ, ਪਰ ਕਹਿੰਦੇ ਬਿੱਲੀ ਥੈਲੇ ਤੋਂ ਬਾਹਰ ਆ ਚੁੱਕੀ ਹੈ ਤੇ ਇਹ ਆਲਰੇਡੀ ਸੋਸ਼ਲ ਮੀਡੀਆ ਤੇ ਆਲਰੇਡੀ ਇਹਨਾਂ ਦਾ ਵਿਊ ਆਲਰੇਡੀ ਚੱਲ ਰਿਹਾ ਆ, ਇਹਨਾਂ ਦਾ ਵੀਡੀਓ ਚੱਲ ਰਹੀ ਹੈ, ਉਹਦੇ ਵਿੱਚ ਕਾਂਗਰਸ ਦੇ ਬਹੁਤ ਹੀ ਹੋਰ ਪਤਵੰਤੇ ਹੋਰ ਵੀ ਲੀਡਰ ਉੱਥੇ ਸਾਹਿਬਾਨ ਖੜੇ ਆ ਤੇ ਪਰ ਇਹਨਾਂ ਨੇ ਜਿਹੜੀ ਗੱਲਬਾਤ ਬੋਲੀ ਆ ਉਹ ਆਲਰੇਡੀ, ਕਿਉਂ ਤੁਸੀਂ ਸਾਰੇ ਜ਼ਿੰਦਾਬਾਦ ਦੇ ਜਿਹਨੇ ਵਿਊ ਆ ਦੇਖਣ ਵਾਲੇ ਆ, ਤੁਸੀਂ ਆਲਰੇਡੀ ਇਸ ਗੱਲ ਤੇ ਮੇਰੇ ਨਾਲ ਸਹਿਮਤ ਹੋਵੋਗੇ, ਕਿਉਂ ਅੱਜ ਕੱਲ੍ਹ ਜਿੱਦਾਂ ਚੌਹਾਨ ਸਾਹਿਬ ਤੁਸੀਂ ਵੀ ਗੱਲ ਕਰ ਰਹੇ ਆ, ਸੋਸ਼ਲ ਮੀਡੀਆ ਦੇ ਉੱਤੇ ਗੱਲਬਾਤ ਬਹੁਤ ਛੇਤੀ ਅੱਗ ਵਾਂਗੂ ਫੈਲ ਜਾਂਦੀ ਆ। ਚੌਹਾਨ ਸਾਹਿਬ।
ਜੀ, ਤੇ ਇਹਦੇ ਵਿੱਚ ਦੇਖੋ ਇਹ ਹੈ ਬਈ ਜਿਹੜੀ ਆਪਾਂ ਜਿਸ ਤਰੀਕੇ ਨਾਲ ਪਹਿਲਾਂ ਵੀ ਆਪਾਂ ਗੱਲ ਕੀਤੀ ਆ, ਤਾਂ ਉਹਦੇ ਵਿੱਚ ਜੇ ਉਹਨਾਂ ਨੂੰ ਕੋਈ ਸ਼ਿਕਾਇਤ ਹੋਵੇ ਵੀ ਸਾਨੂੰ ਪੂਰੀ ਜਿਹੜੀ ਆ ਹਿੱਸੇਦਾਰੀ ਨਹੀਂ ਮਿਲ ਰਹੀ, ਸਾਡੇ ਜਿਹੜੇ ਮੇਰੇ ਜਿਹੜੇ ਨਾਲ ਦੇ ਸਹਿਯੋਗੀ ਹੈਗੇ ਆ, ਜਾਂ ਜਾਤੀਵਾਦ ਦੇ ਵਿੱਚ ਜਿਸ ਜਾਤੀ ਨਾਲ ਵੀ ਸੰਬੰਧ ਰੱਖਦੇ ਉਹਨਾਂ ਨੂੰ ਘੱਟ ਮਿਲਦੇ ਆ, ਤਾਂ ਉਹ ਬੈਠ ਕੇ ਇੱਕ ਜ਼ਿੰਮੇਵਾਰ ਬੰਦੇ ਹੁੰਦੇ ਹੋਏ ਕਿ ਪੁਰਾਣੇ ਉਹ ਐਕਸ ਚੀਫ ਮਿਨਿਸਟਰ ਰਹਿ ਚੁੱਕੇ ਆ,
ਹੂੰ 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 ਹਾਂਜੀ ਹਾਂਜੀ, ਬੜੇ ਰਿਸਪੈਕਟਡ।
ਰਾਈਟ, ਉਹਦੇ ਵਿੱਚ ਉਹ ਬੈਠ ਕੇ ਗੱਲ ਅੰਦਰ ਜਿਹੜੀ ਕੀਤੀ ਜਾ ਸਕਦੀ ਆ, ਕੀਤੀ ਜਾ ਸਕਦੀ ਸੀ,
ਬਿਲਕੁਲ ਜੀ, ਬਿਲਕੁਲ। ਸੀ, ਹਾਂ ਬਿਲਕੁਲ।
ਠੀਕ ਹੈ। ਤੇ ਹੁਣ ਜਿਹੜਾ ਇਹ ਇਸ ਲੈਵਲ ਤੇ ਗੱਲ ਜਿਹੜੀ ਹੈਗੀ, ਇੱਕ ਸਾਲ ਤੋਂ ਇਲੈਕਸ਼ਨ ਰਹਿੰਦਾ ਹੋਵੇ ਹੁਣ ਦੇ ਟਾਈਮ ਦੇ ਵਿੱਚ, ਤੇ ਇਸ ਵੇਲੇ ਜਿਹੜੇ ਮੀਡੀਆ ਵਿੱਚ ਇੱਕ ਮੇਨ ਨਿਊਜ਼ ਬਣ ਜਾਣੀ, ਇਹ ਕਾਂਗਰਸ ਦੇ ਲਈ ਕੋਈ ਵਧੀਆ ਗੱਲ ਨਹੀਂ ਹੈਗੀ।
ਹੂੰ ਹੂੰ
ਔਰ ਉਹਨਾਂ ਦੀ ਆਪਣੀ ਸਿਆਣਪ ਵੀ ਇਹ ਨਹੀਂ ਲੱਗਦੀ ਇਸ ਗੱਲ ਵਿੱਚ, ਕਿਉਂਕਿ ਜੇ ਸਿਆਣਪ ਉਹਨਾਂ ਦੀ ਹੋਵੇ ਕਿ ਉਹ ਪੁਰਾਣੇ ਮਤਲਬ ਇੱਕ ਐਕਸ ਚੀਫ ਮਿਨਿਸਟਰ ਰਹਿ ਚੁੱਕੇ, ਉਹਨਾਂ ਨੂੰ ਇਹ ਜਿਹੜੀ ਗੱਲ ਸੀ ਬੜੇ ਆਰਾਮ ਨਾਲ ਅੰਦਰ ਬਹਿ ਕੇ, ਜੇ ਕੋਈ ਲੀਡਰਸ਼ਿਪ ਵਿੱਚ ਬਹਿ ਕੇ ਜਾਂ ਹਾਇਰ ਜਿਹੜੀ ਇਹਨਾਂ ਦੀ ਅਥਾਰਟੀ ਹੈਗੀ, ਉਹਨਾਂ ਨਾਲ ਇਹ ਗੱਲ ਡਿਸਕਸ ਕਰ ਲੈਣੀ ਚਾਹੀਦੀ ਸੀਗੀ,
ਹੂੰ ਹੂੰ ਬਿਲਕੁਲ, ਹਾਂ, ਜੇ ਕੋਈ ਗੱਲਬਾਤ ਹੈ ਯਪ।
ਠੀਕ ਹੈ ਨਾ।
ਹੂੰ
ਪਰ ਜਿਹੜੀ ਇਹ ਮੀਡੀਆ ਵਿੱਚ ਗੱਲ ਲਿਆ ਕੇ ਇੱਕ ਹਾਟ ਇਸ਼ੂ ਬਣਾ ਦਿੱਤਾ ਜਾਣਾ, ਇਹਦੇ ਵਿੱਚ ਇੱਕ ਨਹੀਂ ਦੋ ਤਿੰਨ ਰੀਜ਼ਨ ਹੋ ਸਕਦੇ ਹੈਗੇ ਆ।
ਹਾਂਜੀ। ਹੂੰ ਹੂੰ
ਕਿਉਂਕਿ ਜਿਹੜਾ ਕਿ ਜਿਸ ਤਰੀਕੇ ਨਾਲ ਬਾਕੀ ਲੋਕ ਕਰਦੇ ਹੈਗੇ, ਜਿੱਦਾਂ ਹੁਣ ਦੇਖੋ ਨਾ ਤੁਸੀਂ ਚਰਨਜੀਤ ਬਰਾੜ ਨੇ ਪਹਿਲੇ 2-4 ਦਿਨ ਸੀ ਵੀ ਸਾਡੀ ਇਹ ਪਾਰਟੀ ਕੁਛ ਕਰ ਨਹੀਂ ਰਹੀ ਇਸ ਵੇਲੇ,
ਹੂੰ ਸਹੀ ਗੱਲ ਆ।
ਠੀਕ ਹੈ, ਉਹਨਾਂ ਨੇ ਪਹਿਲੇ ਦੋਸ਼ ਲਾਏ ਨਾ ਇਹੋ, ਤੇ ਫਿਰ ਜਾ ਕੇ ਉਹ ਜੁਆਇਨ ਕਰ ਲਿਆ।
ਹੂੰ ਹਾਂ।
ਤੇ ਜਿਹੜੇ ਅੱਜ ਦਾ ਟਾਈਮ ਹੈਗਾ, ਜੋ ਹਵਾ ਉੱਥੇ ਚੱਲ
ਹਾਂਜੀ।
ਇੱਕ ਪੋਸਿਬਿਲਿਟੀ ਤੇ ਹੋ ਸਕਦੀ ਹੈ ਨਾ ਇਹ।
ਹਾਂਜੀ।
ਤੇ ਇਹ ਜਿਹੜੇ ਹੁਣ ਆਪਾਂ ਗੈਸ ਕਰ ਸਕਦੇ ਹਾਂ ਸਾਰੇ ਗੱਲਾਂ ਦੇ, ਲੇਕਿਨ ਇਹ ਜਿਹੜਾ ਹੈਗਾ ਨਾ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਦੇ ਵਿੱਚ ਪੰਜਾਬ ਦੇ ਵਿੱਚ ਕੋਈ ਸ਼ੁਭ ਸ਼ਗਨ ਨਹੀਂ ਕਿਹਾ ਜਾ ਸਕਦਾ ਇਹਨੂੰ।
ਹੂੰ ਹੂੰ ਹੂੰ
ਤੇ ਕਿਉਂਕਿ ਜਿਹੜੇ ਸਾਲ ਇੱਕ ਜਿਹੜਾ ਇਲੈਕਸ਼ਨ ਵਿੱਚ ਰਹਿੰਦਾ ਹੈਗਾ, ਤੇ ਉਸ ਵੇਲੇ ਇਹੋ ਜਿਹੇ ਜਿਹੜੇ ਹੈਗੇ ਟੌਪਿਕ ਲੈ ਕੇ ਆਉਣੇ, ਗੱਲਬਾਤ ਕਰਨੀ, ਉਹ ਇਹਨਾਂ ਲਈ ਕੋਈ ਏਡੀ ਵਧੀਆ ਮੈਂ ਸਮਝਦਾ ਵੀ ਨਹੀਂ, ਚੰਗੀ ਗੱਲ ਨਹੀਂ ਹੋਏਗੀ।
ਹਾਂ, ਪਰ ਖਾਸ ਕਰਕੇ ਜੇ ਪੰਜਾਬ ਦੇ ਵਿੱਚ ਗੱਲਬਾਤ ਕਰ ਲਈਏ, ਪੰਜਾਬ ਦੇ ਵਿੱਚ ਤਾਂ ਸਾਰੇ ਜਿੰਨੇ ਵੀ ਉੱਥੇ ਇੱਕ ਦੂਜੇ ਨਾਲ ਕਹਿੰਦੇ ਹੁੰਦੇ ਆ, ਜਿੰਨੀਆਂ ਵੀ ਆਪਾਂ ਜੇ ਕਾਸਟਾਂ ਦੀ ਗੱਲਬਾਤ ਕਰ ਲਈਏ, ਸਾਰੀਆਂ ਕਾਸਟਾਂ ਉੱਥੇ ਬਣਦਾ ਸਤਿਕਾਰ ਦਿੱਤਾ ਗਿਆ ਆ ਸੀ ਹੈ। ਤੇ ਖਾਸ ਕਰਕੇ ਗੁਰੂ ਮਹਾਰਾਜ ਦੇ ਟਾਈਮ ਤੋਂ ਲੈ ਕੇ ਮਾਨਸ ਕੀ ਜਾਤ ਸਭ ਇੱਕੋ ਪਛਾਣ, ਇਹ ਵੀ ਗੱਲਾਂ ਬਾਤਾਂ ਉੱਥੇ ਚੱਲ ਰਹੀਆਂ। ਪਰ ਜੇ ਗੱਲਬਾਤ ਅੱਜ ਸੋਸ਼ਲ ਮੀਡੀਆ ਤੇ ਆਪਾਂ ਹਲਕੀ ਫੁਲਕੀ ਜੇ ਆਪਾਂ ਚਰਨਜੀਤ ਚੰਨੀ ਸਾਹਿਬ ਦੀ ਗੱਲਬਾਤ ਕਰ ਰਹੇ, ਤੇ ਨਾਲ ਨਾਲ ਸੋਸ਼ਲ ਮੀਡੀਆ ਤੇ ਕੇਵਲ ਢਿੱਲੋਂ ਜਿਹੜੇ BJP ਦੇ ਆਗੂ ਆ, ਉਹਨਾਂ ਵੱਲੋਂ ਵੀ ਥੋੜਾ ਇਸ਼ਾਰਾ ਕਹਿੰਦੇ ਆਪਣੇ ਸਾਡੇ ਚੰਨੀ ਸਾਹਿਬ ਨੂੰ ਆ ਗਿਆ ਆ ਵੀ ਉਹਨਾਂ ਲਈ ਵੀ ਉਹਨੇ ਦਰਵਾਜ਼ੇ ਖੋਲ ਦਿੱਤੇ ਆ। ਤਾਂ ਲੱਗਦਾ ਚੌਹਾਨ ਸਾਹਿਬ, ਤੁਹਾਨੂੰ ਕੀ ਲੱਗਦਾ ਵੀ ਜੇ ਖਾਸ ਕਰਕੇ ਜਿੱਦਾਂ ਜਿੱਦਾਂ BJP ਵਾਲੇ ਪਾਸੇ ਨੂੰ ਸਾਰੇ ਲੀਡਰ ਜਿਹੜੇ ਸਾਡੇ ਮੇਨ ਮੇਨ ਸੀਗੇ ਉਹ ਜਾਣਾ ਸ਼ੁਰੂ ਕਰ ਗਏ ਆ, ਤੁਹਾਨੂੰ ਲੱਗਦਾ ਵੀ ਕਾਸ਼ ਵੀ ਚਰਨਜੀਤ ਚੰਨੀ ਹੁਣੀ ਵੀ ਕਾਂਗਰਸ ਜਾਂ ਤੋਂ ਅਸਤੀਫਾ ਦੇ ਕੇ BJP ਵੱਲ ਨੂੰ ਜਾ ਸਕਦੇ ਆ?
ਦੇਖੋ, ਜਿਹੜੇ ਮੈਂ ਪਹਿਲੇ ਵੀ ਗੱਲ ਕੀਤੀ ਹੈ, ਹੁਣ ਵੀ ਆਪਾਂ ਇਹ ਗੱਲ ਕਰਦੇ ਹਾਂ, ਉਹਦੇ ਵਿੱਚ ਜਿਹੜੇ ਨਾ ਲੱਛਣ ਹੈਗੇ ਆ,
ਹੂੰ
ਜਿਹੜੇ ਲੱਛਣ ਹੈ ਬਿਮਾਰੀ ਦੇ ਹੈਗੇ, ਉਹ ਤਾਂ ਨਜ਼ਰ, ਹਾਂਜੀ, ਉਹ ਤਾਂ ਇਸ ਤਰੀਕੇ ਨਾਲ ਹੀ ਸਾਬਤ ਹੋ ਰਿਹਾ ਹੈਗਾ।
ਹਾਂ ਬਿਲਕੁਲ। ਹਾਂਜੀ ਹਾਂਜੀ। ਹੂੰ
ਪਰ ਬਾਕੀ ਜਿਹੜਾ ਹੈਗਾ ਦੇਖੋ, ਸਾਡਾ ਜਿਹੜਾ ਪੰਜਾਬ ਦਾ ਵਿੱਚ ਜਾਂ ਆਪਾਂ ਉੱਥੇ ਕਹਿਣ ਨੂੰ ਤੇ ਇਹੀ ਹੈ ਨਾ ਵੀ ਚਰਨਜੀਤ ਸਿੰਘ ਨਾਮ, ਚਰਨਜੀਤ ਸਿੰਘ ਨਾਂ ਆ ਨਾ, ਤੇ ਉਹਦੇ ਵਿੱਚ ਇਹ ਹੈਗਾ ਵੀ ਜਿਹੜੀ ਸਾਡੀ ਹੁਣ ਸਿੱਖ ਕੌਮ ਜਿਹੜੀ ਹੈਗੀ ਆ, ਉਹਦੇ ਵਿੱਚ ਜਾਤ ਬਰਾਦਰੀ ਦੀ ਬਹੁਤੀ ਗੱਲ ਕੀਤੀ ਜਿਹੜੀ ਹੈ, ਗੁਰੂ ਸਾਹਿਬਾਨ ਨੇ ਤਾਂ ਰੋਕਿਆ ਹੀ ਹੈ ਸਾਨੂੰ ਇਸ ਗੱਲ ਤੋਂ,
ਹੂੰ ਹੂੰ ਬਿਲਕੁਲ ਜੀ, ਸਿੰਘ ਆ। ਬਿਲਕੁਲ ਜੀ, ਬਿਲਕੁਲ।
ਠੀਕ ਹੈ।
ਬਿਲਕੁਲ।
ਪਰ ਜੇ ਉਹ ਇੱਕ ਜ਼ਿੰਮੇਵਾਰ ਅਹੁਦੇ ਤੇ ਹੁੰਦੇ ਹੋਏ ਜੇ ਇਹੋ ਜਿਹੀ ਗੱਲ ਕਰਦੇ ਆ, ਤੇ ਫਿਰ ਜਿਹੜੇ ਹੈ ਨਾ, ਫਿਰ ਤਾਂ ਲੱਛਣ ਆਪਾਂ ਇੱਕ ਦੂਜੇ ਵੀ ਸੋਚ ਸਕਦੇ ਆ ਨਾ, ਬੰਦਾ ਹਰ ਇੱਕ ਬੰਦਾ ਇਹੀ ਕਹੂਗਾ ਵੀ ਇਹਦੇ ਵਿੱਚ ਕੋਈ ਹੋ ਸਕਦਾ ਉਹਨਾਂ ਨੂੰ ਕਿਸੇ ਪਾਸਿਓਂ ਕੋਈ ਨਜ਼ਰ ਕੁਛ ਆਉਂਦਾ ਹੋਵੇਗਾ, ਤੇ ਪੋਸਿਬਿਲਿਟੀ ਹੋ ਸਕਦੀ ਹੈਗੀ ਆ।
ਹੂੰ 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 ਸ਼ਾਇਦ ਤੁਹਾਨੂੰ ਲੱਗ ਸ਼ਾਇਦ ਸ਼ਾਇਦ ਚੌਹਾਨ ਸਾਹਿਬ ਸਾਨੂੰ ਲੱਗਦਾ ਵੀ ਸ਼ਾਇਦ ਕੀ ਪਤਾ ਜੇ ਇਧਰੋਂ ਜੇ ਮੁੱਖ ਮੰਤਰੀ ਪੰਜਾਬ ਦੀ ਨਾ ਗੱਲਬਾਤ ਚੱਲੀ ਤਾਂ ਖੈਰ ਇਹ ਸੋਚਦੇ ਹੋਣੇ ਸ਼ਾਇਦ BJP 'ਚ ਗੱਲਬਾਤ ਚੱਲ ਜਾਵੇ।
ਉਹੀ ਹੈ ਨਾ, ਆਪਾਂ ਇਹ ਹੁਣ ਹਲੇ ਗੈਸ ਵਰਕ ਹੀ ਹੈ ਨਾ, ਜਿਹੜੇ ਜਿਸ ਵੇਲੇ ਹੁਣ ਆਪਾਂ ਡਾਕਟਰ ਦੇ ਜਾਂਦੇ ਆ, ਸਾਨੂੰ ਕਈ ਉਹ ਚੈੱਕ ਕਰਦੇ ਆ ਨਾ ਪਹਿਲੇ ਉਹ, ਤੇ ਉਹਦੇ ਵਿੱਚ ਉੱਥੋਂ ਹੀ ਦੇਖਦੇ ਨਾ ਵੀ ਇਹਨੂੰ ਹੁਣ ਆਹ ਛਿੱਕਾਂ ਹੋ ਗਈਆਂ ਹੈਗੀਆਂ ਤੇ ਹੋ ਸਕਦਾ ਜ਼ੁਕਾਮ ਹੋ ਜਾਣਾ ਹੈਗਾ ਜਾਂ ਫਲੂ ਹੋਏਗਾ, ਹੈ ਨਹੀਂ।
ਹੂੰ ਹਾਂ ਬਿਲਕੁਲ ਬਿਲਕੁਲ। ਹੂੰ
ਤੇ ਸੋ ਇਹ ਆ ਵੀ ਹਜੇ ਹੁਣ ਜਿਹੜਾ ਹੈਗਾ ਇਹੋ ਜਿਹੜੇ ਐਨਾਲਿਸਿਸ ਕਰਨ ਵਾਲੇ ਬੰਦੇ ਹੈਗੇ ਨਾ, ਉਹ ਇਹਦਾ ਐਨਾਲਿਸਿਸ ਕਰਕੇ ਤੇ ਹੁਣ ਇਹ ਛੇਤੀ ਬਾਹਰ ਪਤਾ ਲੱਗ ਜਾਏਗਾ ਵੀ ਕੀ ਹੋਣ ਵਾਲਾ ਹੈਗਾ।
ਚਲੋ ਫਿਰ ਠੀਕ ਆ ਚੌਹਾਨ ਸਾਹਿਬ, ਜਦੋਂ ਤੁਸੀਂ ਬਹੁਤ ਵਧੀਆ ਇੱਕ ਆਪਣੀ ਨਜ਼ਰ ਦੇ ਨਾਲ, ਤਿਰਛੀ ਨਜ਼ਰ ਦੇ ਨਾਲ ਤੁਸੀਂ ਵੀ ਡਾਕਟਰ ਵਾਲਾ ਕੰਮ ਕਰ ਦਿੱਤਾ ਆ, ਅਸੀਂ ਵੀ ਆਪਾਂ ਰਲ ਮਿਲ ਕੇ ਖਾਸ ਕਰਕੇ ਜ਼ਿੰਦਾਬਾਦ ਦੇ ਜਿਹਨੇ ਵਿਊ ਆ, ਸਾਨੂੰ ਦਰਸ਼ਕਾਂ ਦੇਖਣ ਵਾਲੇ ਆ, ਉਹ ਵੀ ਇਸ ਗੱਲ ਨੂੰ ਸਾਰੇ ਸਮਝ ਗਏ ਆ। ਤੇ ਅੱਗੇ ਕਹਿੰਦੇ ਹੁੰਦੇ ਅੱਗੇ ਉਹਨਾਂ ਦੇ ਭਾਗ। ਤੇ ਦੇਖੋ ਕੀ ਆ, ਕਹਿੰਦੇ ਥੈਲੇ ਤੋਂ ਬਿੱਲੀ ਬਾਹਰ ਆ ਜਾਣੀ ਜਲਦ, ਜੇ ਕੋਈ ਏਦਾਂ ਦੀ ਗੱਲਬਾਤ ਹੋਈ। ਕਹਿੰਦੇ ਹੁੰਦੇ ਆ ਵੀ ਜਿਹੜੀ ਬਿਮਾਰੀ ਹੁੰਦੀ ਆ, ਬਿਮਾਰੀ ਦਾ ਥੋੜੇ ਦਿਨਾਂ ਬਾਅਦ ਪਤਾ ਚੱਲੇ ਜਾਣਾ, ਕਿਉਂ ਸੋਸ਼ਲ ਮੀਡੀਆ ਸਾਰਾ ਕੁਝ ਜਾਣਦਾ ਆ ਤੇ ਤੁਸੀਂ ਵੀ ਸਾਰੇ ਸਿਆਣੇ ਆ। ਚੌਹਾਨ ਸਾਹਿਬ, ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਆ?
ਬਸ ਜੀ, ਮੈਂ ਤਾਂ ਇਹੀ ਕਹਾਂਗਾ ਵੀ ਇਹਨਾਂ ਲੋਕਾਂ ਨੂੰ ਸਾਰਿਆਂ ਨੂੰ ਹੀ ਜਿਹੜੀ ਲੀਡਰਸ਼ਿਪ ਹੈਗੀ ਆ, ਇਹ ਜਿਹੜੀਆਂ ਨਾ ਉਹ ਕਹਿੰਦੇ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ, ਜਿਹਨੂੰ ਕੁਦਰਤ ਨੇ, ਰੱਬ ਨੇ ਅੱਗੇ ਲਿਆਉਣਾ ਹੈਗਾ, ਉਹਨੇ ਅੱਗੇ ਆ ਜਾਣਾ ਹੈਗਾ।
ਹੂੰ ਹੂੰ ਹਾਂ ਹਾਂਜੀ। ਹੂੰ ਹੂੰ
ਲੇਕਿਨ ਆਪਣੇ ਵੱਲੋਂ ਆਪ ਕੋਸ਼ਿਸ਼ ਕਰਨੀ ਚਾਹੀਦੀ ਵੀ ਅਸੀਂ ਗਲਤ ਕੰਮ ਨਾ ਕਰੀਏ ਔਰ ਪੰਜਾਬ 'ਚ ਰਹਿੰਦੇ ਹੋਏ ਪੰਜਾਬ ਦੇ ਲੋਕਾਂ ਦਾ ਖਿਆਲ ਰੱਖੀਏ।
ਹੂੰ, ਠੀਕ ਆ। ਹੂੰ
ਜੇ ਅਸੀਂ ਪਾਰਟੀ ਕੋਈ ਜੁਆਇਨ ਵੀ ਕਰਨੀ ਤਾਂ ਸਾਨੂੰ ਜ਼ਰੂਰ ਇਸ ਗੱਲ ਦਾ ਖਿਆਲ ਹੋਣਾ ਚਾਹੀਦਾ ਵੀ ਇਹ ਪਾਰਟੀ ਸਾਡੇ ਪੰਜਾਬ ਦੇ ਲੋਕਾਂ ਦੇ ਲਈ ਸੁਹਿਰਦ ਹੈ ਜਾਂ ਨਹੀਂ ਸੁਹਿਰਦ ਹੈ।
ਹੂੰ ਹੂੰ ਬਿਲਕੁਲ, ਤੇ ਠੀਕ ਆ ਚੌਹਾਨ ਸਾਹਿਬ, ਤੇ ਮੈਂ ਹੁਣ ਤੁਹਾਤੋਂ ਇੱਥੋਂ ਇਜਾਜ਼ਤ ਲਊਂਗਾ ਤੇ ਮੈਨੂੰ ਪਤਾ ਤੁਸੀਂ ਇੰਨੇ ਬਿਜ਼ੀ ਸਮੇਂ ਦੇ ਵਿੱਚੋਂ ਗੱਲਬਾਤ ਕਰਦੇ ਆ ਤੇ ਅਸੀਂ ਵੀ ਖਾਸ ਕਰਕੇ ਉਸ ਸੋਹਣੇ ਵਤਨ ਪੰਜਾਬ ਦੀਆਂ ਚੜ੍ਹਦੀਆਂ ਕਲਾਵਾਂ ਤੇ ਦੁਆਵਾਂ ਮੰਗਦੇ ਆ। ਚੌਹਾਨ ਸਾਹਿਬ, ਮੈਂ ਹੁਣ ਤੁਹਾਤੋਂ ਇੱਥੋਂ ਇਜਾਜ਼ਤ ਲਊਂਗਾ। ਮੇਰੇ ਵੱਲੋਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਮੈਂ ਵੀ ਤੁਹਾਤੋਂ ਸਾਰਿਆਂ ਤੋਂ ਇੱਥੇ ਇਜਾਜ਼ਤ ਲੈਣੀ ਤੇ ਮੈਂ ਆਸ ਕਰੂੰਗਾ ਅੱਜ ਦੀ ਜਿਹੜੀ ਹਲਕੀ ਫੁਲਕੀ ਸਾਡੀ ਗੱਲਬਾਤ ਤੁਹਾਨੂੰ ਚੰਗੀ ਲੱਗੀ ਹੋਣੀ ਆ। ਹੋਰ ਕਿਸੇ ਮੁੱਦੇ ਦੇ ਨਾਲ ਪੰਜਾਬ ਦੇ ਔਰ ਇੱਥੇ ਉੱਥੇ ਦੇ ਕਿਸੇ ਵੀ ਮੁੱਦੇ ਦੇ ਨਾਲ ਮਿਲਣ ਦੀ ਆਸ ਦੇ ਵਿੱਚ ਮੈਂ ਹੁਣ ਤੁਹਾਤੋਂ ਇੱਥੋਂ ਇਜਾਜ਼ਤ ਲਊਂਗਾ। ਤੁਸੀਂ ਵੀ ਜ਼ਿੰਦਾਬਾਦ ਦੇ ਨਾਲ ਤੁਸੀਂ ਨਾ ਪਿਆਰ ਸਤਿਕਾਰ ਬਣਾ ਕੇ ਰੱਖਿਓ। ਜੇ ਕੋਈ ਵੀ ਹੋਰ ਤੁਸੀਂ ਮੇਰੇ ਨਾਲ ਗੱਲਬਾਤ ਕਰਨੀ, ਮੇਰਾ ਨੰਬਰ ਤੁਹਾਤੋਂ ਹੁੰਦਾ ਵੀ ਆ। ਤੇ ਹੁਣ ਮੈਨੂੰ ਵੀ ਇੱਥੇ ਦਿਓ ਇਜਾਜ਼ਤ, ਹੋਰ ਕਿਸੇ ਮੁੱਦੇ ਨਾਲ ਮਿਲਣ ਦੀ ਆਸ ਦੇ ਵਿੱਚ ਮੈਂ ਤੁਹਾਤੋਂ ਇੱਥੋਂ ਇਜਾਜ਼ਤ ਲਊਂਗਾ। ਮੇਰੇ ਵੱਲੋਂ ਵੀ ਤੁਹਾਨੂੰ ਸਤਿ ਸ੍ਰੀ ਅਕਾਲ।